ਜੇ ਗੁਰੂ ਤੇ ਭਰੋਸਾ ਕਰਨਾ ਹੈ ਤੇ ਤਿੰਨ ਸੱਸੇ ਆਪਣੀ ਜ਼ਿੰਦਗੀ ਚੋਂ ਕੱਢ ਦਿਓ। ਪਹਿਲਾ ਸੱਸਾ ਸਵਾਲ, ਦੂਜਾ ਸੱਸਾ ਸ਼ੰਕਾ ਤੇ ਤੀਜਾ ਸੱਸਾ ਸੋਗ। ਜੇ ਭਰੋਸਾ ਕਰਨਾ, ਜ਼ਿੰਦਗੀ ਚੋਂ ਕੱਢ ਦਿਓ। ਗੁਰੂ ਦੇ ਦਰ ਤੇ ਆਉਂਦੇ ਹੋ, ਕਦੀ ਸਵਾਲ ਨਾ ਕਰੋ ਕਿ ਸਤਿਗੁਰੂ ਤੁਸੀਂ ਕਿਉਂ ਕੀਤਾ, ਨਹੀਂ ਸੀ ਕਰਨਾ ਚਾਹੀਦਾ, ਮੈਨੂੰ ਚੰਗਾ ਨਹੀਂ ਲੱਗਾ। ਸਵਾਲ ਬਿਲਕੁਲ ਨਾ ਕਰੋ। ਦੂਜਾ ਸੱਸਾ ਸ਼ੰਕਾ। ਜੇ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਆਉਂਦੇ ਹੋ, ਸ਼ੰਕਾ ਨਾ ਕਰੋ ਕਿ ਪਤਾ ਨਹੀਂ ਗੁਰੂ ਮੇਰੀ ਅਰਦਾਸ ਸੁਣਨਗੇ ਜਾਂ ਨਹੀਂ ਸੁਣਨਗੇ। ਸ਼ੰਕਾ ਬਿਲਕੁਲ ਨਾ ਕਰੋ। ਝੁਕਦੇ ਹੋ, ਬਸ ਮਨ 'ਚ ਇੱਕੋ ਖਿਆਲ ਰੱਖੋ ਕਿ ਮੈਂ ਆਪਣੀ ਪੀੜ, ਆਪਣੀ ਵੇਦਨਾ ਗੁਰੂ ਨੂੰ ਦੱਸ ਦਿੱਤੀ ਹੈ, ਗੁਰੂ ਜਾਣੇ ਤੇ ਗੁਰੂ ਦਾ ਕੰਮ ਜਾਣੇ। ਸ਼ੰਕਾ ਛੱਡ ਦਿਓ। ਤੀਜਾ ਸੱਸਾ ਸ਼ੋਕ, ਜਿਹਨੂੰ ਅਸੀਂ ਕਹਿੰਦੇ ਹਾਂ ਬੜਾ ਝੁਰਨਾ, ਡਿਪਰੈਸ਼ਨ 'ਚ ਹੋਣਾ। ਗੁਰੂ ਦੇ ਦਰ ਤੇ ਬਹਿ ਕੇ ਇੱਕ ਸਿੱਖ ਰੋਂਦਾ ਚੰਗਾ ਨਹੀਂ ਲੱਗਦਾ, ਕਿਉਂਕਿ ਇਹ ਆਨੰਦ ਦਾ ਘਰ ਹੈ। ਮਨੁੱਖ ਉਸ ਦਰ ਤੇ ਜਾ ਕੇ ਰੋਂਦਾ ਹੈ ਜਿਸ ਦਰ ਤੋਂ ਕੋਈ ਮਿਲਣ ਦੀ ਉਮੀਦ ਨਾ ਹੋਵੇ, ਕਿਧਰੇ ਕੋਈ ਆਸ ਨਾ ਹੋਵੇ। ਇਹ ਤੇ ਘਰ ਆਨੰਦ ਦਾ ਘਰ, ਇਹ ਤੇ ਖੇੜੇ ਦਾ ਘਰ, ਇਹ ਤੇ ਐਸਾ ਘਰ ਹੈ, ਨੌ ਨਿਧੀਆਂ ਇਸ ਘਰ ਦੇ ਵਿੱਚ ਨੇ। ਫਿਰ ਵੀ ਸਿੱਖ ਆ ਕੇ ਇਸ ਦਰ ਤੇ ਬਹਿ ਕੇ ਝੂਰੇ, ਫਿਰ ਮਤਲਬ ਸੋਗ ਹੈ, ਅਜੇ ਵੀ ਝੂਰਨ ਦਿਆ। ਆਪਣੇ ਜ਼ਿੰਦਗੀ ਚੋਂ ਸੋਗ ਨੂੰ ਕੱਢ ਦੇ। ਜਿਹਨੇ ਤਿੰਨ ਸੱਸੇ ਕੱਢ ਦਿੱਤੇ ਨੇ, ਗੁਰੂ ਤੇ ਉਹਨੇ ਭਰੋਸਾ ਕਰ ਲਿਆ, ਸ਼ਰਧਾ ਕਰ ਲਿਆ। ਇਹੀ ਤਨ ਨੂੰ ਸਮਰਪਣ ਕਰ।